ਅਲੱਗ ਅਲੱਗ ਟ੍ਰੇਨਾਂ ਚਲਾ ਕੇ ਕੜੀ ਦੇ ਵਿੱਚ ਇੱਕ ਵੰਦੇ ਮਾਤਰਮ ਟ੍ਰੇਨ ਚਲਾਈ ਜਾ ਰਹੀ ਹੈ, ਅਸੀਂ ਉਹਦਾ ਸਵਾਗਤ ਕਰਾਂਗੇ।
इसी के साथ हमारे बीच में पटियाला के सांसद श्री धर्मवीर गांधी जी, लोकसभा क्षेत्र के चुने हुए सांसद हमारे बीच में उपस्थित हैं। मैं एक बार सभी से गुजारिश करूंगा कि एक बार जोरदार तालियों से इनका स्वागत करें। जो प्रथम संस्करण था उसका उत्सव मनाया है, सभी संस्कारी संस्थानों में इसका उत्सव मनाया गया और आज हम पटियाला में नई वंदे मातरम।
ਡਾਕਟਰ ਸਾਹਿਬ, ਅੱਜ ਬੜੀ ਵੱਡੀ ਜਿਹੜੀ ਪਟਿਆਲੇ ਨੂੰ ਦੇਣ ਮਿਲੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਤਸੱਲੀ ਵਾਲੀ ਗੱਲ ਹੈਗੀ ਹੈ ਕਿ ਪਟਿਆਲਾ ਹਿੰਦੁਸਤਾਨ ਦੇ ਰੇਲ ਨਕਸ਼ੇ ਤੇ ਆ ਗਿਆ ਹੈਗਾ। ਇਸ ਲਾਈਨ ਦਾ ਦੋਹਰੀਕਰਨ ਹੋਇਆ, ਇਸ ਦਾ ਬਿਜਲੀਕਰਨ ਹੋਇਆ ਹੈਗਾ ਤੇ ਜਿਸ ਦੇ ਬਦੌਲਤ ਅੱਜ ਇਸ ਇਸ ਲਾਈਨ ਦੇ ਉੱਤੇ ਇੱਕ ਇੰਡੀਆ ਦੀ ਮੋਸਟ ਰੀਸੈਂਟ ਪ੍ਰੀਮੀਅਮ ਟ੍ਰੇਨ ਵੰਦੇ ਭਾਰਤ ਦਾ ਆਗਮਨ ਹੋਣ ਜਾ ਰਿਹਾ ਹੈਗਾ। ਸਾਡੇ ਇਸ ਲਾਈਨ ਦੇ ਪੂਰੇ ਪੂਰੇ ਕਰਨ ਵਿੱਚ ਜਦ ਕਿ ਪਿਛਲੇ ਤੋਂ ਉੱਨੀ ਵਿਚਕਾਰ ਜੋ ਕੋਸ਼ਿਸ਼ਾਂ ਹੋਈਆਂ, ਉਹਨਾਂ 'ਚ ਮੇਰਾ ਯੋਗਦਾਨ ਸੀਗਾ, ਪਰ ਇਹਦੇ ਇਹਦਾ ਕੋਸ਼ਿਸ਼ਾਂ ਦੇ ਬਾਵਜੂਦ ਜਿਹੜੀ ਲਾਈਨ ਅੱਜ ਦੇ ਉੱਤੇ ਅੱਜ ਗੱਡੀ ਚੱਲਣ ਜਾ ਰਹੀ ਹੈਗੀ ਹੈ ਔਰ ਰਾਜਪੁਰਾ ਚੰਡੀਗੜ੍ਹ ਲਾਈਨ ਨੂੰ ਮੇਰੀ ਮਨਜ਼ੂਰੀ ਕਰਾਈ ਸੀਗੀ, ਉਹਨੂੰ ਅੱਜ ਜ਼ਮੀਨ ਦੇ ਉਤਾਰਨ ਵਿੱਚ ਸਰਕਾਰ ਦੀਆਂ ਕੋਸ਼ਿਸ਼ਾਂ ਤੇ ਮੇਰੀਆਂ ਕੋਸ਼ਿਸ਼ਾਂ, ਸਾਂਝੀਆਂ ਕੋਸ਼ਿਸ਼ਾਂ ਦੇ ਰਲ ਕੇ, ਸਾਂਝੇ ਉੱਦਮ ਦੇ ਰਲ ਕੇ ਅੱਜ ਪਟਿਆਲੇ ਨੂੰ ਸੁਗਾਤ ਦਿੱਤੀ ਹੈ। ਮੈਂ ਸਰਕਾਰ ਦਾ ਵੀ ਸ਼ੁਕਰੀਆ ਅਦਾ ਕਰਦਾ ਹੈਗਾ ਔਰ ਪ- ਪਟਿਆਲਾ ਨਿਵਾਸੀਆਂ ਨੂੰ ਵਧਾਈ ਦਿੰਦਾ ਹੈਗਾ ਕਿ ਉਹਨਾਂ ਦੀ ਜ਼ਿੰਦਗੀ 'ਚ ਇੱਕ ਨਵਾਂ ਸਫ਼ਰ ਪਟਿਆਲੇ ਦੀ ਤਰੱਕੀ ਵਾਸਤੇ ਸ਼ੁਰੂ ਹੋਣ ਜਾ ਰਿਹਾ ਹੈਗਾ ਤੇ ਆਉਣ ਵਾਲੇ ਸਮੇਂ 'ਚ ਇੱਥੇ ਹੋਰ ਲਹਿਰਾਂ ਬਹਿਰਾਂ ਲੱਗਣਗੀਆਂ, ਹਿੰਦੁਸਤਾਨ ਭਾਰਤ ਦੇ ਰੇਲ ਨਕਸ਼ੇ ਤੇ ਹੋਰ ਚਮਕੇਗਾ ਜੀ।
ਸਾਡੇ ਧਰਮਵੀਰ ਗਾਂਧੀ ਸਾਹਿਬ, ਇਹ ਕੋਈ ਵੀ ਪਾਰਟੀ ਦਾ ਕਿਸੇ ਚੀਜ਼ 'ਚ ਕੋਈ ਮਤਭੇਦ ਨਹੀਂ। ਜੇ ਕਿਸੇ ਨੇ ਟ੍ਰੇਨ 'ਚ ਜਾਣਾ ਤਾਂ ਚਲੇ ਜਾਓ।
ਸਰ, ਵਾਪਸ ਨਹੀਂ ਆਣੀ ਜੀ।
ਉਹ ਦਿੱਲੀ ਜਾਏਗੀ, ਦਿੱਲੀ।
ਇਸ ਚੀਜ਼ ਨੂੰ ਹਾਈਲਾਈਟ ਕਰ ਰਹੇ ਹੋ, ਜਿਹੜਾ ਇੱਕ ਗੇਮ ਚੇਂਜਰ ਮਾਈਲਸਟੋਨ ਆ ਪਟਿਆਲੇ ਵਾਸਤੇ, ਉਹ ਹੈਗੀ ਵੰਦੇ ਭਾਰਤ ਟ੍ਰੇਨ ਜਿਹੜੀ ਫਿਰੋਜ਼ਪੁਰ ਤੋਂ ਸ਼ੁਰੂ ਹੋ ਕੇ ਦਿੱਲੀ ਤੱਕ ਜਾਣੀ ਹੈ। ਔਰ ਤੁਸੀਂ ਇਸ ਗੱਲ ਦਾ ਖਿਆਲ ਰੱਖੋ ਕਿ ਸਦਾ ਹੀ ਪਟਿਆਲਾ ਇੰਜ ਲੱਗਦਾ ਸੀਗਾ ਜਿਵੇਂ ਇੱਕ ਸਾਈਡ ਤੇ ਰਹਿ ਜਾਂਦਾ ਹੈ, ਲੇਕਿਨ ਡਾਕਟਰ ਗਾਂਧੀ ਸਾਹਿਬ, ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਨੇ ਕੁਝ ਉਪਰਾਲੇ ਰੇਲਵੇ ਵਾਸਤੇ ਇਹੋ ਜਿਹੇ ਕੀਤੇ ਨੇ ਜਿਹੜੇ ਹੋਰ ਕੋਈ ਨਹੀਂ ਕਰ ਸਕਿਆ। ਭਾਵੇਂ ਇਸ ਤੋਂ ਪਹਿਲਾਂ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਰਹੇ ਪਟਿਆਲੇ ਤੋਂ ਜਾਂ ਪਟਿਆਲੇ ਦੇ ਨੇੜੇ ਨੇੜੇ ਤੇੜੇ ਤੋਂ, ਕੋਈ ਨਹੀਂ ਕਰ ਸਕਿਆ। ਇੱਕ ਤੇ ਵੰਦੇ ਭਾਰਤ ਟ੍ਰੇਨ ਆ, ਦੂਸਰਾ ਇਹ ਡਬਲ ਲਾਈਨ ਆ ਜਿਹੜੀ ਇਲੈਕਟ੍ਰਿਕ ਹੋਈ ਆ, ਔਰ ਤੀਸਰਾ ਜਿਹੜੀ ਰਾਜਪੁਰਾ ਦਾ ਸਾਡਾ ਕਨੈਕਟ ਬਣਿਆ ਚੰਡੀਗੜ੍ਹ ਨਾਲ ਵਾਇਆ ਮੋਹਾਲੀ। ਪਰ ਸਾਡੇ ਸ਼ਹਿਰ ਨਿਵਾਸੀਆਂ ਨੂੰ, ਖਾਸ ਕਰਕੇ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੂੰ, ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਲੀਡਰ ਨੇ ਲੋਕਲ, ਇਹ ਸਾਰਿਆਂ ਦਾ ਜ਼ੋਰ ਹੰਭਲਾ। ਡਾਕਟਰ ਗਾਂਧੀ ਸਾਡੇ ਬੜੇ ਨਿਧੜਕ, ਸਿਆਣੇ, ਸੂਝਵਾਨ ਡਾਕਟਰ, ਪੜ੍ਹੇ ਲਿਖੇ ਨੇ, ਜਿਨ੍ਹਾਂ ਨੇ ਮਿਹਨਤ ਕੀਤੀ ਹੈ। ਉਹਨਾਂ ਦਾ ਕੰਮ ਕਰਨ ਦਾ ਤਰੀਕਾ ਬੜਾ ਸਿਸਟਮੈਟਿਕ ਹੈ, ਮੈਂ ਉਹਨਾਂ ਕੋਲ ਸਿੱਖ ਰਿਹਾ। ਅਸੀਂ ਆਪਣੇ ਸ਼ਹਿਰ ਵਾਸਤੇ, ਪਟਿਆਲਾ ਸ਼ਹਿਰ ਵਾਸਤੇ, ਮੈਂ ਵੀ, ਸਾਡੀ ਟੀਮ ਵੀ ਡਾਕਟਰ ਗਾਂਧੀ ਸਾਹਿਬ ਦੇ ਨਾਲ ਲੱਗ ਕੇ ਇਸ ਤੋਂ ਹੋਰ ਵੱਧ ਕੋਸ਼ਿਸ਼ ਕਰਾਂਗੇ ਕਿ ਪਟਿਆਲਾ ਨੂੰ ਰੇਲਵੇ ਨਾਲ ਹੋਰ ਸੋਫਿਸਟੀਕੇਟਡ ਕਨੈਕਸ਼ਨ ਮਿਲਣ ਔਰ ਇਸ ਤੋਂ ਇਲਾਵਾ ਪਟਿਆਲਾ ਸ਼ਹਿਰ ਦੀ ਡਿਵੈਲਪਮੈਂਟ ਹੋਰ ਬਿਹਤਰ ਤਰੀਕੇ ਨਾਲ ਕੀਤੀ ਜਾ ਸਕੇ, ਜਿਹੜੇ ਪਿਛਲੇ ਕਈ ਸਾਲਾਂ ਤੋਂ ਪਹਿਲੀਆਂ ਸਰਕਾਰਾਂ ਨੇ ਇਸ ਵਾਸਤੇ ਕਦੀ ਨਹੀਂ ਸੋਚਿਆ। ਡਾਕਟਰ ਗਾਂਧੀ ਔਰ ਉਹਨਾਂ ਦੀ ਟੀਮ ਔਰ ਕਾਂਗਰਸ ਪਾਰਟੀ ਦੀ ਟੀਮ ਪਟਿਆਲਾ ਸਿਟੀ ਦੀ ਇਸ ਦੀ ਵਧਾਈ ਦੀ ਪਾਤਰ ਹੈ।